ਮਾਮਲਾ ਸਾਰਾ ਕਿੱਦਾਂ ਇਹ ਗੋਲੀ ਚੱਲੀ?
ਮੈਨੂੰ ਇਸ ਬਾਰੇ ਨਹੀਂ ਪਤਾ। ਮੈਂ ਆਪਣੀ ਡਿਊਟੀ ਖਤਮ ਕਰਕੇ ਇੱਥੇ ਗੱਡੀ ਇਸ ਸਾਈਡ ਤੇ ਪਾਰਕ ਕਰਕੇ ਫਰੂਟ ਲੈ ਕੇ ਆ ਕੇ ਆਪਣੀ ਗੱਡੀ 'ਚ ਬੈਠਾ ਡਰਾਈਵਰ ਸੀਟ ਤੇ।
ਹਾਂਜੀ।
ਉਨੀ ਦੇਰ ਨੂੰ ਇੱਥੇ ਕੋਈ ਗੱਲ ਹੋਈ, ਉਹਨਾਂ ਦੀ ਮੋਟਰਸਾਈਕਲ ਤੋਂ ਬਹਿਸ ਹੋ ਰਹੀ ਮੁੰਡਿਆਂ ਦੀ। ਹਾਂ, ਬਹਿਸ ਤੋਂ ਬਾਅਦ ਯਕਦਮ 2-4 ਸੈਕਿੰਡ ਹੀ ਲੱਗੇ ਹੋਣੇ, ਇੱਧਰੋਂ 15 ਮੁੰਡੇ ਆ ਗਏ, 12-13 ਇੱਧਰੋਂ ਬੋਤਲਾਂ ਡਾਂਗਾਂ ਸੋਟੇ ਚਲਾਉਣ ਲੱਗ ਗਏ। ਇੱਕ ਇੱਧਰੋਂ ਟੋਪੀ ਵਾਲਾ ਮੁੰਡਾ ਆਇਆ, ਉਹਨੇ ਫਾਇਰਿੰਗ ਕਰਨੀ ਸ਼ੁਰੂ ਕਰਤੀ। ਉਹ ਮੈਂ ਡਰਾਈਵਰ ਸੀਟ ਤੇ ਬੈਠਾ, ਇੱਕ ਗੋਲੀ ਮੇਰੇ ਸ਼ੀਸ਼ੇ ਦੇ ਵੱਜੀ ਆ ਕੇ। ਇੰਨੀ ਗੱਲ ਹੋਈ।
ਕੀ ਕਹਿਣਾ ਚਾਹੁੰਦੇ ਹੋ? ਪਿਛਲੇ ਕਈ ਦਿਨਾਂ ਤੋਂ ਅੰਮ੍ਰਿਤਸਰ ਦੇ ਵਿੱਚ ਗੋਲੀਬਾਰੀ ਚੱਲ ਰਹੀ ਹੈ ਜੀ।
ਨਹੀਂ, ਇਹਦੇ ਬਾਰੇ ਸੀਨੀਅਰ ਅਫਸਰ ਹੀ ਦੱਸ ਸਕਦੇ ਜਿਹਦੀ, ਮੈਂ ਕੁਝ ਨਹੀਂ ਕਹਿ ਸਕਦਾ।
ਉਹ ਤੁਸੀਂ ਵੀ ਪੰਜਾਬ ਪੁਲਿਸ ਦੇ ਮੁਲਾਜ਼ਮ ਜੇ।
ਨਹੀਂ, ਉਹ ਆਪਣੇ ਬਾਕੀ ਗੱਲ ਜਿਹੜੀ ਇੰਸਪੈਕਟਰ ਸਾਹਿਬ ਦੱਸਣਗੇ, SHO ਸਾਹਿਬ ਦੱਸਣਗੇ।
ਇੰਸਪੈਕਟਰ ਸਾਹਿਬ ਤੇ ਦੱਸਣਗੇ, ਪਰ ਜੇਕਰ
ਹਾਂਜੀ ਹਾਂਜੀ, ਜੋ ਮੇਰੇ ਨਾਲ ਆਇਆ ਮੈਂ ਤੁਹਾਨੂੰ ਦੱਸਤਾ ਜੀ।
ਭਾਈ, ਡਿਊਟੀ ਕਿੱਥੇ ਆਪਣੀ?
ਮੈਂ ਟਰੈਫਿਕ ਦੇ ਵਿੱਚ ਸਾਂ, ਜ਼ੋਨ 3 ਦੇ ਵਿੱਚ।
ਹੂੰ ਹੂੰ ਤੇ ਇਹਨਾਂ ਬੰਦਿਆਂ ਦਾ ਪਤਾ ਲੱਗਣਾ ਚਾਹੀਦਾ ਹੈ।
ਹਾਂਜੀ ਹਾਂਜੀ। ਬਿਲਕੁਲ ਲਾਵਾਂਗੇ ਜੀ, ਅਸੀਂ ਨਾਲ ਇੰਸਪੈਕਟਰ ਸਾਹਿਬ ਦੇ ਨਾਲ ਲੱਗ ਕੇ ਪਤਾ ਲਾਵਾਂਗੇ ਕਿਹੜੀ ਗੱਲ ਆ।
ਹੂੰ ਹੂੰ ਤੇ ਸੀਸੀਟੀਵੀ ਕੈਮਰੇ ਬਹੁਤ ਜ਼ਿਆਦਾ ਲੱਗੇ ਹੋਏ ਨੇ ਜੀ ਇੱਥੇ।
ਹਾਂ, ਉਹਨਾਂ ਦੇ ਹੁਣ ਵੇਖਣਗੇ, ਇੰਸਪੈਕਟਰ ਸਾਹਿਬ ਆਏ, ਚੈੱਕ ਕਰਦੇ ਜੀ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਜਗ੍ਹਾ ਤੇ ਗੋਲੀ ਚੱਲੀ ਹੈ ਜੀ?
ਇਹ ਸੁਲਤਾਨਪੁਰ ਰੋਡ ਤੇ ਹੈ ਜੀ। ਹੁਣੇ ਇੱਥੋਂ ਮੈਸੇਜ ਮਿਲਿਆ ਸੀਗਾ, ਅਜੇ ਪਹੁੰਚੇ ਇੱਥੇ, ਸਾਰੀ ਚੀਜ਼ ਵੈਰੀਫਾਈ ਕਰ ਰਹੇ ਹਾਂ ਤੇ ਇਨਫੋਰਮੇਸ਼ਨ ਇਹ ਮਿਲੀ ਹੈ ਵੀ ਇੱਥੇ ਕੋਈ ਦੋ ਪਾਰਟੀਆਂ ਆਪਸ ਵਿੱਚ ਲੜੀਆਂ ਤੇ ਸ਼ਾਇਦ ਗੋਲੀ ਵੀ ਚੱਲੀ ਹੈ।
ਤਾਂ ਸਰ, ਪੰਜਾਬ ਪੁਲਿਸ ਦੇ ਮੁਲਾਜ਼ਮ ਹੀ ਗੱਡੀ ਦੇ ਵਿੱਚ?
ਇਹ ਕਲੀਅਰ ਕਰ ਨਹੀਂ, ਗੱਡੀ ਵਾਲਿਆਂ ਨੂੰ ਪੁੱਛ ਰਹੇ ਜੀ, ਉੱਥੇ ਮੌਕੇ ਤੇ ਸੀਗਾ ਉਹ, ਉਹਦੇ ਤੋਂ ਸਾਰੀ ਗੱਲ ਵੈਰੀਫਾਈ ਕਰਦੇ ਆ।
ਹੂੰ ਹੂੰ ਤਾਂ ਗੱਡੀ ਦੇ ਉੱਪਰ ਗੋਲੀ ਲੱਗੀ ਹੈ ਜੀ?
ਹਾਂ, ਦੱਸ ਰਹੇ ਆ, ਮੈਂ ਜਾ ਕੇ ਚੈੱਕ ਕਰ ਰਿਹਾ ਜੀ। ਹਾਂਜੀ, thank you.
ਠੀਕ ਹੈ ਜੀ।